ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਗਮਦੂਰ ਸਿੰਘ ਬੀਕੇਯੂ ਏਕਤਾ ਆਜ਼ਾਦ ਜਥੇਬੰਦੀ ਤੋਂ ਬੋਲ ਰਿਹਾ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਉਹ ਜਿਹੜੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਮਿਲ ਕੇ ਆਹ ਜਿਹੜਾ ਬਿਜਲੀ ਬੋਰਡ ਦਾ ਸਾਰਾ ਢਾਂਚਾ ਉਹ ਪ੍ਰਾਈਵੇਟ ਹੱਥਾਂ 'ਚ ਦੇਣ ਜਾ ਰਹੇ ਨੇ। ਸੋ 31 ਅਗਸਤ ਤੱਕ ਇਹਨਾਂ ਨੇ ਟੀਚਾ ਮਥਿਆ ਹੋਇਆ ਕਿ ਚਿੱਪ ਵਾਲੇ ਮੀਟਰ ਹਰ ਘਰ ਦੇ ਵਿੱਚ ਲਾਉਣਾ। ਸੋ ਉਹਦੇ ਸੰਬੰਧਿਤ ਪੂਰੇ ਪੰਜਾਬ ਦੇ ਵਿੱਚ ਚਿੱਪ ਵਾਲੇ ਮੀਟਰ ਦਾ ਰੋਸ ਹੋ ਰਿਹਾ। ਸੋ ਆਪਾਂ ਵੀ ਬੀਕੇਯੂ ਏਕਤਾ ਆਜ਼ਾਦ ਬਲਾਕ ਨਾਭਾ ਦੀ ਸਾਰੇ ਪਿੰਡ ਇਕਾਈਆਂ ਨੂੰ ਬੇਨਤੀ ਹੈ ਕਿ ਕੱਲ ਨੂੰ 21 ਜੁਲਾਈ ਦਿਨ ਸੋਮਵਾਰ ਜਾਣੀ 11 ਵਜੇ ਡਿਵੀਜ਼ਨ ਨਾਭਾ ਦੇ ਵਿੱਚ ਐਕਸ਼ਨ ਦਫ਼ਤਰ ਦੇ ਵਿੱਚ ਆਪਾਂ ਇੱਕ ਵੱਡਾ ਇਕੱਠ ਰੱਖਿਆ। ਸੋ ਉਹਨੂੰ ਲੈ ਕੇ ਆਪਾਂ 11 ਵਜੇ 21 ਜੁਲਾਈ ਜਾਣੀ ਕੱਲ ਨੂੰ ਸੋਮਵਾਰ ਪਿੰਡਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਝੰਡੇ ਲੈ ਕੇ ਪਹੁੰਚਣਾ। ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਪਿੰਡ ਢਿੰਗੀ ਦੇ ਵਿੱਚ ਸਬ ਡਿਵੀਜ਼ਨ ਦੇ ਦਫ਼ਤਰ ਦੇ ਨਾਲ ਇੱਕ ਕਿਸਾਨ ਸਾਥੀ ਦੇ ਜਿਹੜੇ ਚਿੱਪ ਵਾਲਾ ਮੀਟਰ ਲਾਉਣ ਆਉਂਦੇ ਆ, ਤਾਂ ਉੱਥੇ ਉਹਨਾਂ ਦੇ ਮਨਾ ਕਰਨ ਤੇ ਪੂਰੇ ਜਿਹੜੇ ਮੁਲਾਜ਼ਮ ਜਥੇਬੰਦੀਆਂ ਇਕੱਠੀਆਂ ਹੋ ਕੇ ਯਾਰ ਪੁਲਿਸ ਪ੍ਰਸ਼ਾਸਨ ਵੱਲੋਂ ਉਸ ਵੀਰ ਤੇ FIR ਦਰਜ ਕੀਤੀ ਗਈ, ਪਰਚਾ ਦਰਜ ਕੀਤਾ ਗਿਆ। ਸੋ ਉਹ ਪਰਚਾ ਵੀ ਰੱਦ ਕਰਾਉਣਾ ਔਰ ਜਿਹੜੇ ਚਿੱਪ ਵਾਲੇ ਮੀਟਰ ਲੱਗ ਰਹੇ ਆ ਉਹਨਾਂ ਦੇ ਵਿਰੋਧ ਵਿੱਚ ਕੱਲ ਨੂੰ ਜਾਣੀ 21 ਜੁਲਾਈ ਦਿਨ ਸੋਮਵਾਰ 11 ਵਜੇ ਵੱਡੀ ਗਿਣਤੀ 'ਚ ਝੰਡੇ ਲੈ ਕੇ ਆਪਾਂ ਜਿਹੜੀ ਡਿਵੀਜ਼ਨ ਨਾਭਾ ਦੇ ਵਿੱਚ ਐਕਸ਼ਨ ਦਫ਼ਤਰ ਤੇ ਪਹੁੰਚਣਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪ੍ਰੋਗਰਾਮ ਆ ਰਹੇ ਆ। ਜਿਵੇਂ ਕਿ ਤੁਹਾਨੂੰ ਪਤਾ ਜਿਹੜੀ ਜ਼ਮੀਨ ਨੂੰ ਅਕਵਾਇਰ ਕਰਨ ਵਾਸਤੇ ਆ ਪੰਜਾਬ ਸਰਕਾਰ, ਸੈਂਟਰ ਸਰਕਾਰ ਰਲ ਕੇ ਲੋਕਾਂ ਦੀਆਂ ਜ਼ਮੀਨਾਂ ਨੂੰ ਦੱਬਣ ਜਾ ਰਹੀ ਆ। ਸੋ ਉਹਨਾਂ ਦੇ ਸੰਬੰਧਿਤ ਵੀ ਵੱਡੇ ਪ੍ਰੋਗਰਾਮ ਆ ਰਹੇ ਨੇ। ਸੋ ਕੱਲ ਨੂੰ ਮੇਰੀ ਬੇਨਤੀ ਆ ਕਿ ਹਰ ਪਿੰਡ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਝੰਡੇ ਲੈ ਕੇ ਜਿਹੜਾ ਉਸ ਭਰਾ ਤੇ ਪਰਚਾ ਹੋਇਆ ਉਹਨੂੰ ਰੱਦ ਕਰਾਈਏ ਤੇ ਜਿਹੜੇ ਇਹ ਪ੍ਰਸ਼ਾਸਨ ਸੈਂਟਰ ਦੇ ਜਾਣੀ ਕਠਪੁਤਲੀ ਬਣ ਕੇ ਸੈਂਟਰ ਦੀਆਂ ਨੀਤੀਆਂ ਨੂੰ ਜਿਹੜੀ ਲਾਗੂ ਕਰਨ ਤੇ ਜ਼ੋਰ ਲਾ ਰੱਖਿਆ, ਉਹਦਾ ਵੀ ਆਪਾਂ ਮੋੜਵਾਂ ਜਵਾਬ ਦੇ ਸਕੀਏ। ਸੋ ਇੰਨੀਆਂ ਬੇਨਤੀਆਂ ਨੇ, ਵੱਡੀ ਗਿਣਤੀ ਦੇ ਵਿੱਚ ਝੰਡੇ ਲੈ ਕੇ ਸਹੀ 11 ਵਜੇ ਪਿੰਡਾਂ ਦੇ ਵਿੱਚੋਂ ਆਪਾਂ ਐਕਸ਼ਨ ਦਫ਼ਤਰ ਤੇ ਪਹੁੰਚੀਏ। ਸੋ ਇਹ ਬੇਨਤੀਆਂ ਕਰਿਓ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।